ਮੇਰਾ ਬੇਟਾ ਹੈ ਜੀ, ਮਾੜਾ ਮੋਟਾ ਕੰਮਕਾਰ ਕਰਕੇ ਸਾਨੂੰ ਸਾਰਾ ਕੁਛ ਵਿਚਾਰਾ ਇਹੀ ਕਰ ਦਿੰਦਾ ਸੀ। ਹੁਣ ਜਿੱਦਾਂ ਦਾ ਡਿੱਗਿਆ ਪਿਆ ਹੈ, ਇਹ ਤਾਂ ਕੀ ਕਰੂਗਾ ਵਿਚਾਰਾ, ਹੁਣ ਆ ਪੈ ਗਿਆ ਆਰਾਮ ਨਾਲ। ਉਹ ਸਾਡਾ ਬੁਰਾ ਹਾਲ ਆ, ਹੁਣ ਸਾਡਾ ਸਾਰਾ ਕੰਮਕਾਰ ਠੱਪ ਹੈ। ਇਹ ਤੇ ਮਾੜਾ ਮੋਟਾ ਫਿਰਦੇ ਆ, ਹੁਣ ਜਿੰਨਾ ਕੁ ਉੱਠਿਆ ਜਾਂਦਾ, ਉੱਠਿਆ ਵੀ ਨਹੀਂ ਜਾਂਦਾ, ਸਾਰਾ ਇੰਨਾ ਖਿਆਈ ਹੋਈ ਪਈ ਹੈ, ਤੁਰਿਆ ਨਹੀਂ ਜਾਂਦਾ, ਬਹੁਤ ਬਹੁਤ ਬੁਰਾ ਹਾਲ ਹੈ। ਸੰਗਤ ਦੇ ਚਰਨਾਂ 'ਚ ਇਹੀ ਬੇਨਤੀ ਕਰਦੇ ਹਾਂ, ਇਹੀ ਅਪੀਲ ਕਰਦੇ ਹਾਂ, ਮਹਾਰਾਜ ਕਿਰਪਾ ਕਰਦੇ, ਤੁਹਾਡੇ 'ਤੇ ਵੀ ਕਰੇ ਕਿਰਪਾ ਮਹਾਰਾਜ ਸੱਚੇ ਪਾਤਸ਼ਾਹ। ਸੰਗਤ ਨੂੰ ਦਾਨ ਕਰਨ ਦਾ ਵੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ, ਤਾਂ ਹੀ ਇਹ ਦਾਨ ਕਰ ਸਕਦਾ ਬੰਦਾ, ਨਹੀਂ ਤਾਂ ਦਾਨ ਵੀ ਨਹੀਂ ਕਰ ਸਕਦਾ।
ਬਾਪੂ ਜੀ, ਹੋਇਆ ਕੀ ਸੀ? ਉਹ ਗੱਲ ਕਹਾਣੀ ਕੀ ਹੋਈ ਸੀ?
ਗੱਲ ਕਹਾਣੀ ਦਾ ਤਾਂ ਸਾਨੂੰ ਤਾਂ ਜੀ ਐਕਸੀਡੈਂਟ ਦਾ ਕਹਿ ਕੇ ਸਾਨੂੰ ਬੁਲਾਇਆ ਗਿਆ ਹਸਪਤਾਲ 'ਚ ਧੂਰੀ 'ਚ। ਧੂਰੀ ਤੋਂ ਕਹਿੰਦੇ ਵੀ ਇਹ ਉੱਥੇ ਰੇਹੜੀ ਜਿਹੀ 'ਤੇ ਪਾ ਰੱਖਿਆ ਸੀ, ਐਵੇਂ ਜਿਵੇਂ ਐਂਬੂਲੈਂਸ ਅਸੀਂ ਬੁਲਾਈ, ਅਸੀਂ ਬੁਲਾ ਕੇ ਸੰਗਰੂਰ ਲੈ ਗਏ ਜੀ। ਸੰਗਰੂਰ ਲਿਆ ਕੇ ਉਹਨਾਂ ਨੇ ਵੀ ਰੇਹੜੀ 'ਤੇ ਪਾ ਕੇ ਅੰਦਰ ਨਹੀਂ ਵਾੜਿਆ, ਕੁਛ ਨਹੀਂ ਕਰਿਆ, ਕੋਈ ਟੀਕਾ ਟੱਲਾ ਕੁਛ ਨਹੀਂ ਲਾਇਆ।
ਹੂੰ।
ਅਤੇ ਬਾਅਦ 'ਚ ਫਿਰ ਕਹਿੰਦੇ ਵੀ ਪਟਿਆਲੇ ਲੈ ਜਾਓ। ਮੈਂ ਵੀ ਮੈਂ ਪਟਿਆਲੇ ਜਾਂਦਾ ਤਾਂ ਮੈਂ ਮਰ ਜੂ, ਮੈਂ ਤਾਂ ਬਿਮਾਰ ਆ, 3 ਮਹੀਨੇ ਹੋ ਗਏ।
ਹੂੰ।
ਅਤੇ ਫਿਰ ਉੱਥੇ ਉਹ 'ਚ ਦਾਖਲ ਕਰਾ ਤਾ ਜੀ ਉਮੀਦ 'ਚ।
ਓਏ ਹੰਝੂ ਦਿਖਾਓ ਨਾ।
ਹੂੰ।
ਉੱਥੇ ਜੀ ਮਹੀਨਾ ਵਾਂਗੂ ਤਾਂ ਸਾਡਾ ਲੱਗ ਗਿਆ।
ਹੂੰ।
ਉਹ ਤੋਂ ਬਾਅਦ ਆਪਰੇਸ਼ਨ ਹੋ ਕੇ ਉਰੇ ਆ ਗਿਆ। ਹੁਣ ਜਮੀ ਨਿਹਾਤ ਹੋਈ ਪਿਆ, ਜਮੀ ਬੁਰਾ ਹਾਲ ਆ। ਹੁਣ ਸਾਡੇ ਦਵਾਈ ਲਿਆਉਣ ਦਾ
ਬਾਪੂ ਜੀ, ਤੁਸੀਂ ਕੰਮ ਕੀ ਕਰਦੇ ਹੋ?
ਪਹਿਲਾਂ ਮਾੜਾ ਮੋਟਾ ਨਰੇਗਾ 'ਚ ਵਗ ਵੁਗ ਜਾਂਦਾ ਸੀ ਜਾਂ ਹੁਣ ਤਾਂ ਜਮੀ ਹਾਰ ਗਏ। ਹੁਣ ਤਾਂ ਜਾਈਏ ਕਿੱਧਰ, ਇਹ ਤਾਂ ਇਹਨੂੰ ਸਾਂਭੀਏ ਕਿ ਜਾਈਏ, ਕੀ ਕਰਾਂਗੇ। ਹੁਣ ਤਾਂ ਕੁਛ ਵੀ ਕਰਨ, ਹੁਣ ਤਾਂ ਮੇਰੇ ਤੋਂ ਕੁਛ ਨਹੀਂ ਹੋਣਾ।
ਫਿਰ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ?
ਬਸ ਰੋਟੀ ਤਾਂ ਬਸ ਜਿਵੇਂ ਸਾਨੂੰ ਕਈ ਵਾਰ ਗੁਰਦੁਆਰੇ ਮਾੜਾ ਮੋਟਾ ਜਾ ਆਉਂਦੇ ਤੇ ਜਦੋਂ ਇਹ ਦਾਖਲ ਤੇ ਉੱਥੇ ਵਗ ਜਾਂਦੇ ਤੇ ਹੁਣ ਤਾਂ ਬਸ ਹਾਲ ਬਹੁਤ ਜ਼ਿਆਦਾ ਮਾੜਾ, ਕੁਛ ਕਹਿ ਵੀ ਨਹੀਂ ਸਕਦੇ ਵੀ ਇਹ ਜੇ ਇੰਨਾ ਮਾੜਾ ਹਾਲ ਹੈ, ਬੜਾ ਬੁਰਾ ਹਾਲ ਹੈ।
ਰੋਟੀ ਕਿਵੇਂ ਖਾਂਦੇ ਹੋ? ਦਾਨੀ ਸੱਜਣਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਦਾਨੀ ਸੱਜਣਾ ਤਾਂ ਅਸੀਂ ਇਹੀ ਅਪੀਲ ਕਰਦੇ ਹਾਂ ਵੀ ਤੁਹਾਡੇ 'ਤੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੂਗਾ, ਤੁਸੀਂ ਇਹ ਬੱਚੇ ਨੂੰ ਉਠਾਲ ਲਓ, ਸਾਡੇ ਤੋਂ ਸਾਡਾ ਸਹਾਰਾ ਬਣ ਜੂ। ਮਹਾਰਾਜ ਸੱਚੇ ਪਾਤਸ਼ਾਹ ਨੇ ਇਹੀ ਅਰਜ਼ਾਂ ਕਰਦੇ ਹਾਂ, ਸਤਿਗੁਰਾਂ ਇਹਨੂੰ ਬੋਲਣ ਲਾ ਦੇ, ਇਹਦੇ ਮੂੰਹ 'ਚੋਂ ਬੋਲ ਆ ਜੇ। ਅਸੀਂ ਸੰਗਤ ਨੂੰ ਹੱਥ ਬੰਨ੍ਹ ਕੇ ਬੇਨਤੀਆਂ ਕਰਦੇ ਹਾਂ, ਹੱਥ ਵਾਰ ਵਾਰ ਬੇਨਤੀਆਂ ਕਰੀ ਜਾਂਦੇ ਹਾਂ, ਹੱਥ ਬੰਨ੍ਹ ਕੇ ਵੀ ਸਾਡਾ ਬੱਚਾ ਸਾਡੇ ਝੋਲੀ 'ਚ ਪੈ ਜੇ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਕੇ ਸਾਡੇ ਬੱਚੇ ਉੱਠ ਖੜ੍ਹੇ। ਮਹਾਰਾਜ ਸੱਚੇ ਪਾਤਸ਼ਾਹ, ਅਸੀਂ ਕਿਸੇ ਤੋਂ ਸੰਗਤ ਦੇ ਚਰਨਾਂ 'ਚ ਹੀ ਬੇਨਤੀ ਕਰਦੇ ਹਾਂ, ਕਿਸੇ ਨੂੰ ਕੁਛ ਨਹੀਂ ਕਹਿੰਦੇ ਹੈਗੇ। ਬਸ ਮਹਾਰਾਜ ਤੋਂ ਮੰਗ ਮੰਗਦੇ ਆ ਵੀ ਸੱਚੇ ਪਾਤਸ਼ਾਹ ਇਹਦਾ ਬੋਲ ਕਦੋਂ ਕੱਢੇਗਾ, ਅਸੀਂ ਇਹ ਉਡੀਕ 'ਚ ਬੈਠੇ ਹਾਂ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰ ਰਾਮਦਾਸ ਜੀ, ਅਸੀਂ ਤੁਹਾਡੇ ਚਰਨਾਂ 'ਚ ਬੇਨਤੀਆਂ ਕਰਦੇ ਹਾਂ, ਵਾਰ-ਵਾਰ ਬੇਨਤੀਆਂ ਕਰਦੇ ਹਾਂ ਵੀ ਸਾਡੇ ਬੱਚੇ ਨੂੰ ਮਾੜੀ ਮੋਟੀ ਹੋਸ਼ ਆ ਜੇ, ਬੰਦਾ ਹੋਸ਼ 'ਚ ਆ ਕੇ ਮਾੜਾ ਮੋਟਾ ਦੱਸ ਵੀ ਦੱਸਦਾ ਵੀ ਮੇਰੇ ਤਾਂ ਆਹ ਦੁਖਦਾ, ਮੇਰਾ ਉਹ ਦੁਖਦਾ। ਹੁਣ ਤਾਂ ਬੋਲਦਾ ਵੀ ਨਹੀਂ, ਹਿੱਲਦਾ ਨਹੀਂ, ਚੱਲਦਾ ਨਹੀਂ, ਕੁਛ ਨਹੀਂ ਕਰਦਾ।
ਬਸ ਵਾਰ ਵਾਰ ਇਹੀ ਬੇਨਤੀਆਂ ਕਰੀਆਂ ਸੰਗਤ ਦੇ ਚਰਨਾਂ 'ਚ, ਜੇ ਸੰਗਤ ਸਾਡੀ ਮਦਦ ਕਰਦੇ ਤਾਂ ਇਹ ਬੱਚਾ ਠੀਕ ਹੋ ਸਕਦਾ ਹੈ। ਬਸ ਮਹਾਰਾਜ ਸੱਚੇ ਪਾਤਸ਼ਾਹ ਤੋਂ ਅਸੀਂ ਇਹੀ ਮੰਗ ਮੰਗਦੇ ਹਾਂ, ਸੰਗਤ ਤੋਂ ਇਹੀ ਮੰਗ ਮੰਗਦੇ ਹਾਂ ਵੀ ਸਾਡੀ ਮਦਦ ਵੱਧ ਤੋਂ ਵੱਧ ਕਰੋ ਤਾਂ ਕਿ ਇਹਦਾ ਭਲਾ ਹੋ ਸਕੇ, ਬੱਚੇ ਦਾ ਭਲਾ।
ਠੀਕ ਹੈ। ਬੋਲੋ। ਕੀ ਨਾਮ ਬੀਬੀ?
ਗੁਰਮੀਤ ਕੌਰ ਹੈ ਜੀ।
ਗੁਰਮੀਤ, ਜੋ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਨੇ ਮੰਜੇ ਤੇ, ਕਿੰਨਾ ਚਿਰ ਹੋ ਗਿਆ ਪਿਆ ਨੂੰ? ਤੁਹਾਡੇ ਕੀ ਲੱਗਦੇ ਨੇ, ਕੀ ਬੋਲਣਾ ਚਾਹੁੰਦੇ ਹੋ?
ਮੇਰਾ ਭਰਾ ਲੱਗਦਾ ਵੀਰ ਜੀ, ਭਰਾ ਲੱਗਦਾ। ਵੀ ਅਸੀਂ ਕਹਿੰਦੇ ਆ ਵੀ ਇੰਨਾ ਟਾਈਮ ਹੋ ਗਿਆ ਹੁਣ ਮੰਜੇ 'ਚ ਪਏ ਨੂੰ, ਵੀ ਜੇ ਛੇਤੀ ਠੀਕ ਹੋ ਜਾਊਗਾ ਨਾਲ ਠੀਕ ਹੋਊਗਾ। ਮਹਾਰਾਜ ਕਿਰਪਾ ਕਰਦੇ, ਸੱਚੇ ਪਾਤਸ਼ਾਹ ਭੈਣਾਂ ਭਾਈਆਂ ਤੇ ਹੱਥ ਰੱਖੇ ਵਾਹਿਗੁਰੂ। ਉਹਨਾਂ ਦੇ ਸੰਯੋਗ ਨਾਲ ਮੇਰਾ ਵੀਰ ਖੜਾ ਹੋ ਜਾਊ ਮੰਜੇ 'ਚੋਂ। ਬੋਲਦਾ ਵੀ ਹੈ ਨਹੀਂ, ਜੇ ਬੋਲੇ ਸਾਨੂੰ ਇੱਕ ਆਵਾਜ਼ ਵੀ ਦੇ ਦੇ, ਸਾਨੂੰ ਹੌਸਲਾ ਹੋ ਜੇ ਵੀ ਚੱਲ ਹਾਂ ਸੈੱਟ ਆ, ਕੁਛ ਦੱਸੂਗਾ ਵੀ ਦੁੱਖ ਤਕਲੀਫ ਮੈਨੂੰ ਕਿੰਨੀ ਕੁ ਆ। ਕੁਛ ਨਹੀਂ ਬੋਲ ਰਹੇ। ਬਸ ਸੰਗਤਾਂ ਦੇ ਹੱਥ ਬੰਨ੍ਹ ਕੇ ਹੀ ਬੇਨਤੀ ਆ ਸੰਗਤਾਂ ਦੇ ਚਰਨਾਂ 'ਚ ਵੀ ਵੱਧ ਤੋਂ ਵੱਧ ਸਹਾਇਤਾ ਕਰਿਓ। ਤੁਹਾਡੇ ਚਰਨਾਂ 'ਚ ਇਹੀ ਬੇਨਤੀ ਆ ਸੰਗਤਾਂ ਦੇ। ਵਾਹਿਗੁਰੂ।
ਬਸ ਓਕੇ।